السلام علیکم۔ امید کرنی آں تسیں سارے خیریت نال ہووگے۔ بابا گجندر سنگھ ڈھلوں دا اصل چہرہ آیا سامنے، جس توں بعد پنجاب دے وچ وڈے پدھر تے اوہناں دا ورودھ کیتا جان ڈیا۔ مکمل جانکاری اج دی ویڈیو دے وچ حاصل کراں گے۔ چل کے ویڈیو ویکھنے، فیر کرنے آں اس تے وچار۔
وڈی خبر سانجھی کرن جا رہے ہاں۔ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਔਰ ਤੀਸਰੇ ਨੰਬਰ ਤੇ ਬਹੁਤ ਵੱਡੀ ਸ਼ਖਸੀਅਤ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੇ ਉੱਤੇ ਜ਼ਮੀਨਾਂ ਦੱਬਣ ਦੇ ਦੋਸ਼ ਪੰਜਾਬ ਦੇ ਕਿਸਾਨਾਂ ਵੱਲੋਂ ਲੱਗ ਰਹੇ ਨੇ। ਯਾਨੀ ਉਹਨਾਂ ਕਿਸਾਨਾਂ ਵੱਲੋਂ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਬਿਆਸ ਦਾ ਜਿਹੜਾ ਇੱਕ ਦਰਿਆ ਵਗਦਾ ਹੈ ਕੰਢੇ ਦੇ ਬਿਲਕੁਲ ਨਾਲ, ਔਰ ਉਸ ਦਰਿਆ ਦੀ ਜ਼ਮੀਨ ਕਿਵੇਂ ਹੜੱਪੀ ਜਾਂਦੀ ਹੈ, ਔਰ ਦੂਜੇ ਪਾਸੇ ਇਰਦ ਗਿਰਦ ਦੇ ਜਿਹੜੇ ਕਿ ਉਹਨਾਂ ਦੇ ਲੋਕ ਨੇ, ਉਹ ਕੈਮਰੇ ਦੇ ਸਾਹਮਣੇ ਆ ਗਏ ਨੇ। ਯਾਨੀ ਉਹਨਾਂ ਨੇ ਇੱਕ ਦੋਸ਼ ਲਾ ਦਿੱਤਾ ਹੈ ਪੰਜਾਬ ਦੇ ਕਈ ਸਾਰੇ ਬਣੇ ਹੋਏ ਮੁੱਖ ਮੰਤਰੀਆਂ ਦੇ ਉੱਤੇ, ਭੱਠਲ ਤੋਂ ਲੈ ਕੇ, ਬੇਅੰਤ ਸਿੰਘ ਮੁੱਖ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਤੱਕ। ਯਾਨੀ ਉਹਨਾਂ ਨੇ ਲੋਕਾਂ ਨੇ ਕੀ ਕਿਹਾ? ਕਹਿੰਦੇ ਜੀ ਡੇਰੇ ਵਾਲੇ ਦੇ ਨਾਲ ਖੜਦੇ ਆ ਸਾਡੇ ਜਿਹੜੇ ਮੁੱਖ ਮੰਤਰੀ, ਉਹ ਕਿਹੜੇ ਕਿਹੜੇ ਨੇ? ਭਗਵੰਤ ਮਾਨ ਨੂੰ ਤਾਂ ਦਲੇਰ ਮੁੱਖ ਮੰਤਰੀ ਵੀ ਕਹਿ ਸਕਦੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਰੇਆਮ ਇੱਕ ਬਿਆਨ ਦੇ ਦਿੱਤਾ ਹੈ ਤੇ ਉਹ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੇ ਉਹ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਆਪਣੀ ਵੋਟ ਬੈਂਕ ਦੀ ਪਰਵਾਹ ਨਾ ਕਰਦੇ ਹੋਇਆਂ ਵੀ ਡੇਰੇ ਬਿਆਸ ਦੇ ਮੁਖੀ ਰਾਧਾ ਸੁਆਮੀ, ਜਿਹੜੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਦੇ ਖਿਲਾਫ ਇੱਕ ਬਿਆਨ ਦਾਗ ਦਿੱਤਾ ਹੈ ਤੇ ਉਸ ਬਿਆਨ ਨੇ ਦੂਜੇ ਜਿਹੜੇ ਰਹੇ ਹੋਏ ਮੁੱਖ ਮੰਤਰੀ, ਉਹਨਾਂ ਦੀਆਂ ਅੱਖਾਂ ਖੋਲ੍ਹੀਆਂ ਔਰ ਜਿਹੜੀਆਂ ਅੰਨ੍ਹੀਆਂ ਹੋਈਆਂ ਸੰਗਤਾਂ ਨੇ ਬਿਆਸ ਜਾਂਦੀਆਂ ਨੇ ਜਾਂ ਉਸ ਬੰਦੇ ਦੇ ਨਾਲ, ਗੁਰਿੰਦਰ ਢਿੱਲੋਂ ਦੇ ਨਾਲ ਜੁੜੀਆਂ ਨੇ, ਉਹਨਾਂ ਦੀਆਂ ਵੀ ਬਹੁਤ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ। ਔਰ ਕਈ ਲੋਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਉਹਨਾਂ ਦੀਆਂ ਸੰਗਤਾਂ ਦੇ ਵਿੱਚੋਂ ਵੀ ਵਿਰੋਧ ਕਰ ਰਹੇ ਨੇ, ਕਿਉਂਕਿ ਵਿਰੋਧ ਕਰਨਾ ਬਣਦਾ ਹੈ। ਇੱਕ ਪਾਸੇ ਤਾਂ ਕਹਿੰਦੇ ਅਸੀਂ ਰੱਬ ਦਾ ਨਾਂ ਦੱਸਦੇ ਹਾਂ, ਰੱਬ ਦਾ ਨਾਮ ਜਪਣ ਨੂੰ ਕਹਿੰਦੇ ਹਾਂ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵਰਗੇ ਔਰ ਚਰਨਜੀਤ ਸਿੰਘ ਚੰਨੀ ਵਰਗੇ ਵੋਟਾਂ ਲੈਣ ਦੇ ਲਈ ਸਾਡੇ ਲੋਕਾਂ ਦੇ ਨਾਲ ਇਹਨਾਂ ਲੀਡਰਾਂ ਨੂੰ ਕੋਈ ਵੀ ਹਮਦਰਦੀ ਨਹੀਂ ਹੈਗੀ। ਸਾਡੇ ਪੰਜਾਬ ਦੇ ਵਿੱਚ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਗਈਆਂ ਔਰ ਕੀ ਡੇਰਾ ਮੁਖੀ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹ ਲੋਕ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਛੁਡਾਉਣ ਲਈ ਜਾਂਦੇ ਨੇ, ਉਸ ਦਿਨ ਤੋਂ ਵੱਡਾ ਰੌਲਾ ਪੈ ਜਾਂਦਾ ਕਿ ਭਾਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਦਾ ਯਾਰ ਕਹਿੰਦਾ ਆਪਦੇ ਆਪ ਨੂੰ, ਦੋਸਤ ਕਹਿੰਦਾ, ਤੇ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ, ਬਹੁਤ ਵੱਡਾ ਸਮਗਲਰ, ਔਰ ਦੂਜੇ ਪਾਸੇ ਉਹਦੇ ਉੱਤੇ NDPS ਦਾ ਪਰਚਾ ਜਿਹੜਾ ਕਿ ਪਹਿਲਾਂ ਵੀ ਚੰਨੀ ਨੇ ਦਰਜ ਕਰਵਾ ਦਿੱਤਾ ਸੀ। ਤਾਂ ਹੁਣ ਬਹੁਤ ਸਾਰੇ ਲੀਡਰ ਸਾਡੇ ਪੰਜਾਬ ਦੇ ਜਿਹੜੇ ਬਾਬਿਆਂ ਦੀਆਂ ਚੱਪਲਾਂ ਚੱਟਦੇ ਨੇ, ਇਹ ਲੋਕ ਕਹਿ ਰਹੇ ਆ। ਕਿਸਾਨ ਕਹਿੰਦੇ ਸਾਡੀਆਂ ਜ਼ਮੀਨਾਂ ਦੱਬ ਲਈਆਂ। ਡੇਰੇ ਦੇ ਨਾਲ ਜਿਹੜਾ ਇੱਕ ਦਰਿਆ ਵਗਦਾ ਬਿਆਸ, ਉਸ ਦਰਿਆ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ ਸੀ ਨਾ, ਜਦੋਂ ਕਿ ਹੜ੍ਹਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਡੇਰੇ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਮਾਰਨਾ ਚਾਹਿਆ। ਇੱਕ ਪਾਸੇ ਤਾਂ ਉਹ ਕਹਿੰਦੇ ਅਸੀਂ ਬਾਬੇ ਆ, ਦੂਜੇ ਪਾਸੇ ਤਬਾਹੀ ਪਾਣੀ ਦੀ ਦੇਖੀ ਸੀ ਨਾ, ਕਿਵੇਂ ਲੋਕਾਂ ਦੇ ਘਰਾਂ ਦੇ ਵਿੱਚ ਖੜਾ ਖੜੋਤਾ 6 ਫੁੱਟ ਪਾਣੀ ਵੜ ਗਿਆ ਸੀ, ਰਾਵੀ ਟੁੱਟਿਆ, ਬਹੁਤ ਸਾਰਾ ਯਾਨੀ ਬਿਆਸ ਦਾ ਪਾਣੀ ਸੀ, ਯਾਨੀ ਦਰਿਆਵਾਂ ਨੇ ਡੋਬ ਦਿੱਤੇ ਸਾਡੇ ਲੋਕ। ਉਹ ਲੋਕ ਹੁਣ ਚੀਕ ਚੀਕ ਕੇ ਕਹਿ ਰਹੇ ਆ। ਪਰ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਲੇਰ ਮੁੱਖ ਮੰਤਰੀ ਸਾਬਤ ਹੋਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਕਿ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ, ਇਹ ਇੱਕ ਬਹੁਤ ਵੱਡੇ ਤਸਕਰ ਦਾ ਸਾਥੀ ਆਪਣੇ ਆਪ ਨੂੰ ਕਹਿੰਦਾ ਮੀਡੀਆ ਦੇ ਵਿੱਚ ਜਾ ਕੇ, ਤੇ ਉਸ ਪੱਤਰਕਾਰ ਨੂੰ ਵੀ ਲੋਕ ਬਹੁਤ ਸਨਮਾਨ ਕਰ ਰਹੇ ਨੇ ਉਹਦਾ ਸ਼ਬਦਾਂ ਦੇ ਜ਼ਰੀਏ। ਕਹਿੰਦੇ ਜੀ ਉਸ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਤੁਸੀਂ ਤਾਂ ਰੱਬ ਹੋ, ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਆ ਕੇ ਕੀ ਮਿਲਣ ਦੀ ਲੋੜ ਪੈਗੀ, ਕਿਉਂਕਿ ਰੱਬ ਤਾਂ ਹਮੇਸ਼ਾ ਹੀ ਕਣ ਕਣ ਦੇ ਵਿੱਚ ਵਸਿਆ। ਤਾਂ ਹੁਣ ਇੱਥੇ ਜਿਹੜੇ ਅੰਨ੍ਹੇ ਭਗਤ ਆ ਨਾ ਬਾਬਾ ਗੁਰਿੰਦਰ ਢਿੱਲੋਂ ਦੇ, ਉਹ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸੁਣਨ ਕਿ ਦੇਹਧਾਰੀ ਉਹ ਆਮ ਇੱਕ ਬੰਦਾ ਹੈ, ਉਹਦੇ ਵਿੱਚ ਕੋਈ ਸ਼ਕਤੀ ਨਹੀਂ ਹੈ, ਉਹਦੇ ਵਿੱਚ ਉਹ ਰੱਬ ਵੀ ਨਹੀਂ ਹੈ, ਉਹ ਸਾਡੀ ਤਰ੍ਹਾਂ ਇੱਕ ਬੰਦਾ ਹੈ। ਜਦੋਂ ਕਿਸੇ ਦੀ ਗੁੱਡੀ ਚੜ੍ਹਦੀ ਹੈ ਨਾ, ਤਾਂ ਉਹ ਫਿਰ ਆਪਣੇ ਆਪ ਨੂੰ ਰੱਬ ਅਖਵਾਉਣ ਦੀ ਕੋਸ਼ਿਸ਼ ਜਾਂ ਉਹਨੂੰ ਲੋਕ ਕਹਿਣ ਦੀ ਕੋਸ਼ਿਸ਼ ਕਰ ਜਾਂਦੇ ਨੇ, ਪਰ ਰੀਅਲ ਸੱਚਾਈ ਕੀ ਹੈ? ਹੁਣ ਇੱਥੇ ਆ ਜਾਓ, ਪੰਜਾਬ ਦੇ ਅੰਦਰ ਬਹੁਤ ਵੱਡੀ ਅੱਗ ਲਾਉਣ ਦੀ ਦੁਬਾਰਾ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਭਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਨਸ਼ਾ ਤਸਕਰੀ ਚੱਲੀ ਅਕਾਲੀਆਂ ਦੇ ਰਾਜ ਦੇ ਅੰਦਰ। ਅੱਜ ਉਹ ਕਹਿੰਦੇ ਅਸੀਂ ਪੰਜਾਬ ਬਚਾਉਣ ਚੱਲੇ ਆਂ ਜੀ, ਪੰਜਾਬ ਬਚਾਓ ਯਾਤਰਾ ਕੱਢਣੀ ਹੈ। ਪਰ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨ ਵਾਲੇ ਸਾਡੇ ਹੋਰ ਵੀ ਤਾਂ ਬਹੁਤ ਸਾਰੇ ਨੌਜਵਾਨ ਨੇ, ਉਹਨਾਂ ਦੇ ਪਿੱਛੇ ਸਾਡਾ ਪੰਜਾਬ ਕਿਉਂ ਨਹੀਂ ਲੱਗਦਾ ਬਈ?
ਬਹੁਤ ਸਾਰੇ ਨੌਜਵਾਨ ਜਿਹੜੇ ਕਹਿੰਦੇ ਨਸ਼ਿਆਂ ਤੋਂ ਮੁਕਤ ਹੋਵੇ ਸਾਡਾ ਪੰਜਾਬ। ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗਲਤੀ ਕੀ ਹੈ? ਉਹਨੇ ਨਸ਼ਿਆਂ ਦੇ ਵਿਰੁੱਧ ਜੇਕਰ ਐਕਸ਼ਨ ਕਰ ਦਿੱਤਾ ਤਾਂ ਸਾਡੇ ਪੰਜਾਬ ਦੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਲੀਡਰ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਜਿਵੇਂ ਕਿ ਸੁਖਪਾਲ ਸਿੰਘ ਖਹਿਰਾ, ਸਭ ਤੋਂ ਪਹਿਲਾਂ ਨਾਮ ਆ ਗਿਆ ਸੀ ਚੰਨੀ ਦਾ, ਬਾਜਵੇ ਦਾ ਵੀ ਆ ਗਿਆ ਸੀ, ਪਰ ਚੰਨੀ ਤੇ ਖਹਿਰਾ ਇਹ ਲੋਕ ਕੀ ਕਹਿੰਦੇ ਸੀ? ਕਹਿੰਦੇ ਜੀ ਤੁਸੀਂ ਤਾਂ ਛੋਟੇ ਮੋਟੇ ਤਸਕਰਾਂ ਨੂੰ ਫੜਦੇ ਹੋ, ਗਰੀਬਾਂ ਦੇ ਘਰ ਢਾਹ ਰਹੇ ਹੋ, ਫੜਨਾ ਹੀ ਆ ਤਾਂ ਪੰਜਾਬ ਦਾ ਕੋਈ ਵੱਡਾ ਮਗਰਮੱਛ ਫੜੋ। ਯਾਨੀ ਬਾਦਲਾਂ ਵੱਲ ਉਂਗਲ ਕਰ ਰਹੇ ਸੀ। ਤਾਂ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ, ਉਹਨੂੰ ਗ੍ਰਿਫਤਾਰ ਕਰਵਾ ਲੈਂਦਾ, ਤਾਂ ਫਿਰ ਇਹੀ ਲੀਡਰ ਚੀਕ ਚੀਕ ਕੇ ਕਹਿੰਦੇ ਯਾਰ ਬਹੁਤ ਮਾੜਾ ਕੰਮ ਕਰ ਦਿੱਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤਾਂ ਹੁਣ ਇੱਥੇ ਤੁਸੀਂ ਇਹਨਾਂ ਦੀ ਨੀਤੀ ਸਮਝ ਸਕਦੇ ਹੋ। ਉਹ ਕਹਿੰਦੇ ਆ ਕਿ ਤੁਸੀਂ ਹੋਰ ਭਾਵੇਂ ਜੋ ਮਰਜ਼ੀ ਕਰੋ, ਇਹ ਤਾਂ ਸਾਡੇ ਆਪਣੇ ਨੇ, ਸਾਡੇ ਰਿਸ਼ਤੇਦਾਰ ਨੇ, ਜਿਵੇਂ ਬਾਬਾ ਢਿੱਲੋਂ ਕਹਿੰਦਾ ਮੇਰਾ ਰਿਸ਼ਤੇਦਾਰ ਆ, ਮੇਰਾ ਦੋਸਤ ਆ ਮਜੀਠੀਆ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਖਾਸ ਕਰਕੇ ਸੱਚ ਸਮਝੋ ਕਿ ਹੈ ਕੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਇੱਕ ਬਾਬਾ ਹੈ, ਉਹ ਕਹਿੰਦਾ ਜਿਵੇਂ ਕਿ ਆਪਣੇ ਆਪ ਨੂੰ, ਲੋਕ ਕਹਿੰਦੇ ਉਹਨੂੰ ਬਾਬਾ। ਫਿਰ ਦੂਜੇ ਪਾਸੇ ਬੀਜੇਪੀ ਦੇ ਨਾਲ ਕੀ ਲੈਣ ਜਾਂਦੇ ਨੇ? ਸੁਖਬੀਰ ਬਾਦਲ ਦੀ ਰੈਲੀ ਵਿੱਚ ਕਿਉਂ ਜਾਂਦੇ ਨੇ? ਮਤਲਬ ਕੀ ਆ ਕਿ ਤੁਹਾਨੂੰ ਇੱਕ ਬਹੁਤ ਵੱਡਾ ਝੂਠ ਦਿਖਾ ਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਜਿਵੇਂ ਕਿ ਇਹਨਾਂ ਨੇ ਹੁਣ ਇੱਕ ਰੈਲੀ ਦਾ ਨਾਮ ਰੱਖਿਆ ਜੀ ਨਸ਼ਿਆਂ ਵਿਰੁੱਧ ਜਾਂ ਪੰਜਾਬ ਬਚਾਓ ਯਾਤਰਾ, ਪਰ ਇਹ ਯਾਤਰਾ ਬਹੁਤ ਪਹਿਲਾਂ ਕੱਢ ਲੈਣੀ ਚਾਹੀਦੀ ਸੀ, ਜਦੋਂ ਕਿ 25 ਸਾਲ ਤੱਕ ਤਾਂ ਬਾਦਲਾਂ ਨੇ ਰਾਜ ਕਰ ਲਿਆ। ਆ ਹੁਣ ਜਿਹੜੇ ਬਾਬੇ ਨੇ, ਇਹਨਾਂ ਨੂੰ ਇਹ ਗਲਤਫਹਿਮੀ ਹੈ ਕਿ ਯਾਰ ਸਾਡੇ ਕਰਕੇ ਸਾਡੇ ਵਾਲੇ ਜਿਹੜੇ ਸਮਰਥਕ ਅੰਨ੍ਹੇ ਭਗਤ ਉਹ ਇਹਨਾਂ ਨੂੰ ਵੋਟਾਂ ਪਾਉਣਗੇ। ਪਰ ਲੋਕਾਂ ਦੀ ਥਿਉਰੀ ਤਾਂ ਆਉਣ ਲੱਗ ਗਈ ਹੈ। ਉਹ ਕਹਿੰਦੇ ਅਸੀਂ ਬਾਬੇ ਦੇ ਕਹਿਣ ਤੇ ਵੋਟ ਨਹੀਂ ਪਾਉਣੀ, ਕਿਉਂਕਿ ਸਾਨੂੰ ਪਤਾ ਵੀ ਬਾਬਾ ਇਸ਼ਾਰਾ ਕਿੱਧਰ ਕਰ ਰਿਹਾ। ਸੁਖਬੀਰ ਬਾਦਲ ਤੇ ਬੀਜੇਪੀ ਦਾ ਚਾਹੇ ਗੱਠਜੋੜ ਕਰਵਾ ਦੇਵੇ, ਪੰਜਾਬ ਦੇ ਲੋਕ ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪਾਉਂਦੇ। ਉਹੀ ਲੋਕ ਪਾਉਣਗੇ ਜਿਹੜੇ ਲੋਕ ਗੁੰਡਾਗਰਦੀ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਭਰ ਦੇ ਲੋਕਾਂ ਨੂੰ ਪਹਿਲਾਂ 25 ਸਾਲਾਂ ਤੱਕ ਕੀ ਦਿੱਤਾ, ਉਹ ਆਲਰੇਡੀ ਸਾਰਾ ਪੰਜਾਬ ਜਾਣਦਾ ਹੈ। ਨਸ਼ੇ ਦਿੱਤੇ ਨੇ, ਜਿਵੇਂ ਕਿ ਇੱਕ ਬਹੁਤ ਹੀ ਸੂਝਵਾਨ ਲੀਡਰ, ਇਹਨਾਂ ਦੇ ਬੜੇ ਹੀ ਕਰੀਬੀ ਨੇ ਉਹ, ਰਾਮੂਵਾਲੀਆ, ਉਹਨਾਂ ਨੇ ਕਿਹਾ ਸੀ ਗੁਰੂ ਸਾਹਿਬ ਨੇ ਤਾਂ ਅੰਮ੍ਰਿਤ ਛਕਾਇਆ ਸਾਡੇ ਲੋਕਾਂ ਨੂੰ, ਇਹਨਾਂ ਨੇ ਚਿੱਟਾ ਛਕਾਇਆ ਸਾਡੇ ਲੋਕਾਂ ਨੂੰ ਬਾਦਲਾਂ ਨੇ। ਐਡੀ ਵੱਡੀ ਸਟੇਟਮੈਂਟ ਸ਼ਰੇਆਮ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਈ ਹੈ ਉਹਨਾਂ ਦੀ, ਰਾਮੂਵਾਲੀਆ ਦੀ ਦਿੱਤੀ ਹੋਈ ਹੈ, ਉਹ ਤੁਸੀਂ YouTube ਤੇ ਦੇਖ ਸਕਦੇ ਹੋ।
ਪਰ ਸਾਡੇ ਪੰਜਾਬ ਦੇ ਲੋਕ ਇੰਨੇ ਵੀ ਅੰਨ੍ਹੇ ਨਹੀਂ ਹੈ ਕਿ ਕੋਈ ਬਾਬਾ ਆ ਕੇ ਕਹਵੇ ਕਿ ਬਾਦਲਾਂ ਨੂੰ ਵੋਟ ਪਾ ਦਿਓ, ਆਹ BJP ਨੂੰ ਪਾ ਦਿਓ। ਇਹ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਆ ਕਿ ਹਲੇ 5 ਸਾਲ ਨਹੀਂ ਹੋਏ, ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਇਹ ਕਹਿੰਦੇ ਪੰਜਾਬ ਬਚਾਉਣਾ ਹੈ। ਪੰਜਾਬ ਚੱਲਿਆ ਕਿੱਥੇ ਹੈ ਪੰਜਾਬ ਬਚਾਉਣ ਨੂੰ ਭਾਈ? ਪੰਜਾਬ ਤਾਂ ਸੱਚਮੁੱਚ ਸਫਲਤਾਪੂਰਵਕ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ। ਕਿਉਂ? ਕਿਉਂਕਿ ਨਸ਼ਿਆਂ ਦੇ ਉੱਤੇ ਰੋਕ ਲਾਈ ਮੁੱਖ ਮੰਤਰੀ ਨੇ, ਯਾਨੀ ਭਗਵੰਤ ਸਿੰਘ ਮਾਨ ਨੇ। ਲੋਕ ਉਹਨਾਂ ਦੇ ਹੱਕ ਵਿੱਚ ਨੇ। ਲੋਕ ਕਹਿੰਦੇ 27 ਛੱਡੋ, ਅਸੀਂ ਤਾਂ ਇਹਨੂੰ 42, 32, ਪਤਾ ਨਹੀਂ 47 ਤੱਕ ਕਦੋਂ ਤੱਕ ਰੱਖਾਂਗੇ, ਪਤਾ ਹੀ ਨਹੀਂ ਕਦੋਂ ਤੱਕ। ਯਾਨੀ ਮੁੱਖ ਮੰਤਰੀ ਪਹਿਲਾ ਭਗਵੰਤ ਸਿੰਘ ਮਾਨ ਹੈ ਜਿਹਨੇ ਵੋਟ ਬੈਂਕ ਦੀ ਨਾ ਪਰਵਾਹ ਕੀਤੀ, ਸਿੱਧਾ ਬਿਆਨ ਦੇ ਦਿੱਤਾ ਗੁਰਿੰਦਰ ਢਿੱਲੋਂ ਦੇ ਉੱਤੇ ਕਿ ਇਹ ਬੰਦਾ ਉਹਨਾਂ ਲੋਕਾਂ ਦਾ ਸਾਥੀ ਹੈ ਜਿਹੜੇ ਚਿੱਟੇ ਦੇ ਤਸਕਰ ਨੇ। ਤੇ ਇੱਕ ਉਹਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇਹ ਮੁਲਾਕਾਤ ਕਰਨ ਵਾਲੇ ਜੱਜ ਕਿਵੇਂ ਬਣ ਗਏ ਨੇ, ਉਹ ਕਿਉਂ ਜੱਜ ਕਰ ਰਹੇ ਆ ਸਾਰੀਆਂ ਗੱਲਾਂ ਨੂੰ? ਫਿਰ ਇਹਦਾ ਮਤਲਬ ਹੈ ਸੁਪਰੀਮ ਕੋਰਟ ਤੋਂ ਉੱਤੇ ਹੈ ਬਾਬਾ ਜਾਂ ਹਾਈ ਕੋਰਟ ਤੋਂ ਉੱਤੇ ਹੈ? ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ, ਸਾਡਾ ਦੇਸ਼ ਭਰ ਦੇ ਲੋਕ ਸਾਡੇ ਉਹਨਾਂ ਨੂੰ ਸਿਰ ਮੱਥੇ ਲੈਂਦੇ ਉਹਨਾਂ ਦੇ ਫੈਸਲੇ ਨੂੰ। ਬਾਬਾ ਗੁਰਿੰਦਰ ਸਿੰਘ ਢਿੱਲੋਂ ਤਾਂ ਪਹਿਲਾਂ ਹੀ ਕਲੀਨ ਚਿੱਟ ਦੇ ਦਿੱਤੀ, ਕਹਿੰਦਾ ਬਿਕਰਮ ਸਿੰਘ ਮਜੀਠੀਆ ਤਾਂ ਨਿਰਦੋਸ਼ ਹੈ, ਇਹ ਤਾਂ ਗਲਤ ਹੈ ਜੀ, ਇਹਦੇ ਤੇ ਦੋਸ਼ ਲੱਗੇ ਹੋਏ। ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਲੋਕ ਦੱਸਣ ਕਿ ਇਹ ਗਲਤ ਹੈ ਜਾਂ ਇਹ ਸੱਚ ਹੈ। ਇਹ ਪੰਜਾਬ ਪੂਰਾ ਜਾਣਨਾ ਚਾਹੁੰਦਾ, ਤੁਸੀਂ ਕਮੈਂਟਾਂ ਦੇ ਵਿੱਚ ਲਿਖਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਾਬਾ ਗਜਿੰਦਰ ਸਿੰਘ ਢਿੱਲੋਂ ورگی ਰੂਹਾਨੀ ਸ਼ਖਸੀਅਤ, ਜੇਹੜਾ ਕਿ ਜਿਨ੍ਹਾਂ ਦੇ ਨਾਲ ਵੱਡੀਆਂ ਸੰਗਤਾਂ ਜੁੜੀਆਂ ਹੈਗੀਆਂ ਨੇ ਔਰ ਲੋਕ ਉਹਨਾਂ ਨੂੰ ਰੱਬ ਦਾ ਦਰਜਾ ਦਿੰਦੇ ਹੈਗੇ ਆ, اوہ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ਅਸਲ ਚਿਹਰਾ ਸਾਹਮਣੇ ਆਇਆ ਹੈਗਾ ਵਾ। ਪੰਜਾਬ ਦੇ ਲੋਕ ਵੱਡੇ ਪੱਧਰ ਤੇ ਉਹਨਾਂ ਦਾ ਵਿਰੋਧ ਕਰਨ ਡਏ ਹੈਗੇ ਆ। ਲੋਕਾਂ 'ਚ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਨਾਲ ਮੁਲਾਕਾਤ توں بعد جیہڑے اوہناں نے جواب دتے ਪੱਤਰਕਾਰਾਂ ਨੂੰ، اوہ ਜਵਾਬ سیگے جس دی ਵਜ੍ਹਾ ਤੋਂ جیہڑے ਪੰਜਾਬ ਦੇ ਲੋਕ ਆ اوہ ਭੜਕ اٹھے، کیونکہ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ایہہ کہنا سیگا کہ ਬਿਕਰਮ ਸਿੰਘ ਮਜੀਠੀਆ جیہڑا وے اوہناں دا ਯਾਰ ہیگا وے اور جیہڑے الزام لائے گئے ہیگے آ اوہ سب بے بنیاد ہیگے آ۔ ਬਾਬਾ ਗਜਿੰਦਰ ਸਿੰਘ ਢਿੱਲੋਂ نے ਕਲੀਨ ਚਿੱਟ دے دتی ਬਿਕਰਮ ਸਿੰਘ ਮਜੀਠੀਆ نوں، جد کہ دوجے پاسے اگر دیکھیے تے ਬਿਕਰਮ ਸਿੰਘ ਮਜੀਠੀਆ دی ضمانت ہوئی ہے، ਬਰੀ نہیں ہویا ਕੇਸ ਦੇ وچوں۔ اس لئی نہیں کہیا ਜਾ ਸਕਦਾ کہ جیہڑے الزام لگے آ اوہ ਬੇਬੁਨਿਆਦ ہیگے آ کہ ਬਿਕਰਮ ਸਿੰਘ ਮਜੀਠੀਆ ਉੱਤੇ ਝੂਠੇ ਇਲਜ਼ਾਮ ਲਾਏ ਗਏ ਹੈਗੇ ਆ۔ ਬਾਬਾ ਗਜਿੰਦਰ ਸਿੰਘ ਢਿੱਲੋਂ دے خلاف لوک اس لئی وی ورودھ کرن ڈئے کیونکہ بہت سارے کساناں دیاں زمیناں اتے قبضہ کیتا گیا۔ ہڑھاں دے وچ جدوں لوکاں دے گھراں چ پانی وڑ آیا سیگا، ایہناں نے اپنیاں زمیناں، اپنے ڈیرے بچاؤن لئی جیہڑے نہراں دے بند اوہ توڑ دتے اور لوکاں دیاں جیہڑیاں زمیناں، جیہڑیاں فصلاں سیگیاں، اس ہڑھاں دے وچ رڑھ گئیاں، تباہ ہو گئیاں۔ اس لئی وڈے پدھر تے لوک اوہناں دا ورودھ کرن ڈئے، اوہناں چ غصہ پایا جان ڈیا۔ باقی ویرو، تہاڈا کی کہنا سیگا اس ویڈیو بارے؟ کمنٹس کر کے لازمی دسو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼۔